ਦੇਖਿਆ ਨਾ ਕਿਹਨਾਂ ਨੇ, ਮੈਂ ਰਾਮਾਨੰਦ ਜੀ ਪੰਡਿਤ ਜੀ ਦੀ ਗੱਲ, ਉਹਨਾਂ ਦੀ ਬਾਣੀ ਪੜ੍ਹੋ, ਉਹ ਕੀ ਕਹਿੰਦੇ ਨੇ? ਕਹਿੰਦੇ ਕਤ ਜਾਈਏ ਰੇ, ਰਾਮਾਨੰਦ ਜੀਆਂ ਦੀ ਬਾਣੀ, ਉਹ ਵੀ ਪੰਡਿਤ ਨੇ। ਕਹਿੰਦੇ ਕਤ ਜਾਈਏ ਰੇ, ਕਿੱਥੇ ਜਾਈਏ, ਮਨ ਲਾਗੋ ਰੰਗ। ਕਹਿੰਦੇ ਮਨ ਨੂੰ ਉਸ ਅਕਾਲ ਪੁਰਖ ਦਾ ਕਹਿੰਦੇ ਪੂਰਨ ਰੰਗ ਚੜ੍ਹ ਚੁੱਕਿਆ ਹੈ, ਉਹ ਰੰਗ ਮੈਨੂੰ ਹੋਰ ਕਿਸੇ ਪਾਸੇ ਸੋਚਣ ਦਾ ਪੈਰ ਪੁੱਟਣ ਹੀ ਨਹੀਂ ਦਿੰਦਾ। ਕਹਿੰਦੇ ਸੁਰਤੀ ਹੋਰ ਕਿਸੇ ਪਾਸੇ ਨੂੰ ਤੁਰ ਕੇ ਚਾਹੁੰਦੀ ਨਹੀਂ, ਮਨ ਹੋਰ ਪਾਸੇ ਤੁਰਨਾ ਹੀ ਨਹੀਂ ਚਾਹੁੰਦਾ। ਤੋ ਫਿਰ ਕੀ ਹੈ? ਉਹ ਕਹਿੰਦੇ ਕਤ ਜਾਈਏ ਰੇ, ਕਿੱਥੇ ਜਾਈਏ ਦੱਸੋ ਸਾਨੂੰ, ਮਨ ਲਾਗੋ ਰੰਗ। ਕਹਿੰਦੇ ਹੁਣ ਰੰਗ ਲੱਗਿਆ, ਦੁਨੀਆ 'ਚ ਜਾਵਾਂਗੇ ਤੇ ਰੰਗ ਲਹਿਣਾ ਹੈ। ਇਸ ਕਰਕੇ ਜਿਸ ਨੇ ਰੰਗ ਰੰਗਿਆ ਹੈ ਉਹਨੂੰ ਛੱਡ ਕੇ ਤਾਂ ਰਾਮਾਨੰਦ ਜੀ ਕਹਿੰਦੇ ਮੈਂ ਕਿਤੇ ਵੀ ਨਹੀਂ ਜਾਂਦਾ। ਬੋਲੋ, ਇਹ ਹੈ ਨਾ ਜੀ, ਇਹ ਫਿਰ ਤਾਂ ਇਹ ਦੇਖੋ ਕਿਹਾ ਨਾ ਉਸ ਪੰਡਤ ਕੇ ਉਪਦੇਸ਼ ਜੱਗ, ਸਾਨੂੰ ਵੀ ਹੁਣ ਜੱਗ ਨੂੰ ਜੀਵਨ ਸਾਨੂੰ ਮਿਲ ਰਿਹਾ ਹੈ, ਸਾਨੂੰ ਵੀ ਹੋਈ ਹੈ ਕਿ ਵਾਹਿਗੁਰੂ ਤੇਰੇ ਨਾਮ ਦਾ ਰੰਗ ਸਾਨੂੰ ਚੜ੍ਹਿਆ ਹੈ, ਕਿਰਪਾ ਕਰੋ ਮਹਾਰਾਜ ਤੈਨੂੰ ਛੱਡ ਕੇ ਅਸੀਂ ਹੋਰ ਕਿਤੇ ਨਾ ਜਾਈਏ। ਬੋਲੋ, ਕਤ ਜਾਈਏ ਰੇ ਮਨ ਲਾਗੋ ਰੰਗ, ਕਿੱਥੇ ਜਾਈਏ ਹੁਣ ਬੋਲੋ। ਇਸ ਕਰਕੇ ਜਿਹੜੇ ਇਹੋ ਜਿਹੇ ਨੇ, ਮਤਲਬ ਉਹਦੇ ਤੱਕ ਅਭੇਦ ਹੋਏ ਨੇ ਬਾਣੀ ਅਨੁਸਾਰ, ਉਹ ਸਾਨੂੰ ਵੀ ਜੀਵਨ ਬਖਸ਼ਿਸ਼ ਕਰਦੇ ਨੇ। ਇਹ ਨਹੀਂ ਹੁੰਦਾ ਕਿ ਕਿਸੇ ਦੀ ਜਾਤ ਦੇਖ ਕੇ ਨਹੀਂ ਜੀ ਇਹ ਬ੍ਰਾਹਮਣਵਾਦ ਹੀ ਹੈ, ਦੇਖੋ ਤਾਂ ਸਹੀ ਨਾ, ਸਾਰੇ ਇੱਕੋ ਜਿਹੇ ਥੋੜ੍ਹੀ ਹੈ ਕੋਈ, ਹੈ ਨਾ। ਜੇ ਸਾਰੇ ਇੱਕੋ ਜਿਹੇ ਹੁੰਦੇ ਤੇ ਗੁਰੂ ਨਾਨਕ ਦੀ ਬਾਣੀ ਕਿਉਂ ਕਬੂਲ ਕਰਦੀ ਭਾਈ, ਹੈ ਨਾ ਜੀ। ਠੀਕ ਹੈ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ, ਬ੍ਰਾਹਮਣ ਹੈ।